ਇਸ ਸਮੇਂ ਇੱਕ ਗਾਣਾ ਯਾਦ ਆ ਜਾਂਦਾ, ਘੁੰਮਣ ਘਮਾਉਣ ਨੂੰ ਤਾਂ ਥਾਰ ਰੱਖੀ ਆ, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ। ਪਰ ਹੁਣ ਜਿਹੜੇ ਮੋਟਰਸਾਈਕਲ ਪਟਾਕੇ ਪਾਉਂਦੇ ਨੇ, ਉਹਨਾਂ ਦੀ ਖੈਰ ਨਹੀਂ। ਅੱਜ ਦੀ ਨੌਜਵਾਨ ਪੀੜ੍ਹੀ ਆਪਣੀ ਫੋਕੀ ਟੌਰ ਬਣਾਉਣ ਦੇ ਲਈ ਬੁਲਟ ਮੋਟਰਸਾਈਕਲ ਨੂੰ ਮੋਡੀਫਾਈ ਕਰਨ ਤੋਂ ਬਾਅਦ ਸ਼ਹਿਰ ਵਿੱਚ ਪਟਾਕੇ ਮਾਰ ਕੇ ਆਮ ਜਨਤਾ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਥਾਣਾ ਕੋਤਵਾਲੀ ਨਾਭਾ ਦੇ ਦਬੰਗ ਐਸ ਐਚ ਓ ਸਰਬਜੀਤ ਸਿੰਘ ਚੀਮਾ ਵੱਲੋਂ ਇੱਕ ਵੱਡਾ ਨਾਕਾ ਲਗਾ ਕੇ ਅਨੇਕਾਂ ਹੀ ਬੁਲਟ ਮੋਟਰਸਾਈਕਲਾਂ ਨੂੰ ਇੰਪਾਊਂਡ ਕੀਤਾ ਗਿਆ ਅਤੇ ਹਜ਼ਾਰਾਂ ਦੇ ਚਲਾਨ ਕੱਟੇ ਗਏ। ਇੱਥੇ ਹੀ ਬਸ ਨਹੀਂ, ਆਉਣ ਜਾਣ ਵਾਲੇ ਵਾਹਨਾਂ ਦੇ ਸ਼ੀਸ਼ਿਆਂ 'ਤੇ ਲੱਗੀਆਂ ਕਾਲੀਆਂ ਜਾਲੀਆਂ ਨੂੰ ਵੀ ਜਿੱਥੇ ਮੌਕੇ 'ਤੇ ਉਤਾਰਿਆ ਗਿਆ ਅਤੇ ਕਾਰਾਂ ਦੇ ਚਲਾਨ ਵੀ ਕੱਟੇ ਗਏ। ਇਸ ਉਪਰੰਤ ਵੇਖਦੇ ਹੋਏ ਸ਼ਹਿਰ ਨਿਵਾਸੀ ਕਾਫੀ ਖੁਸ਼ ਨਜ਼ਰ ਆਏ। ਉਹਨਾਂ ਦਾ ਕਹਿਣਾ ਕਿ ਹੁੱਲੜਬਾਜ਼ ਨੌਜਵਾਨ ਅਕਸਰ ਹੀ ਬੁਲਟ ਮੋਟਰਸਾਈਕਲ ਦੇ ਪਟਾਕੇ ਮਾਰ ਕੇ ਸ਼ਹਿਰ ਵਿੱਚ ਦਹਿਸ਼ਤ ਮਚਾ ਰਹੇ ਸੀ ਅਤੇ ਜੋ ਅੱਜ ਪੁਲਿਸ ਵੱਲੋਂ ਕਾਰਵਾਈ ਕੀਤੀ ਹੈ, ਸ਼ਲਾਘਾਯੋਗ ਕਦਮ ਹੈ। ਇਸ ਮੌਕੇ 'ਤੇ ਥਾਣਾ ਕੋਤਵਾਲੀ ਨਾਭਾ ਦੇ ਐਸ ਐਚ ਓ ਸਰਬਜੀਤ ਸਿੰਘ ਚੀਮਾ ਨੇ ਕਿਹਾ ਕਿ ਬੁਲਟ ਮੋਟਰਸਾਈਕਲ ਸਵਾਰ ਨੌਜਵਾਨ ਬੁਲਟ ਮੋਟਰਸਾਈਕਲ ਦੇ ਪਟਾਕੇ ਵਜਾਉਂਦੇ ਸੀ ਅਤੇ ਅੱਜ ਅਸੀਂ ਵੱਡਾ ਨਾਕਾ ਲਾ ਕੇ ਬੁਲਟ ਮੋਟਰਸਾਈਕਲ ਦੇ ਜਿੱਥੇ ਚਲਾਨ ਕੱਟੇ, ਉੱਥੇ ਹੀ ਕਾਰਾਂ ਦੇ ਲਗਾਈਆਂ ਕਾਲੀਆਂ ਜਾਲੀਆਂ ਨੂੰ ਵੀ ਉਤਰਵਾ ਦਿੱਤਾ ਗਿਆ, ਉਹਨਾਂ ਦੇ ਵੀ ਚਲਾਨ ਕੱਟੇ ਗਏ। ਉਹਨਾਂ ਨੇ ਸਖਤ ਹਦਾਇਤ ਕੀਤੀ ਕਿ ਜੋ ਵੀ ਬੁਲਟ ਮੋਟਰਸਾਈਕਲ ਦੇ ਪਟਾਕੇ ਵਜਾਏਗਾ, ਉਸ ਨੂੰ ਕਿਸੇ ਵੀ ਕੀਮਤ ਦੇ ਉੱਤੇ ਬਖਸ਼ਿਆ ਨਹੀਂ ਜਾਵੇਗਾ। ਇਸ ਮੌਕੇ 'ਤੇ ਸ਼ਹਿਰ ਨਿਵਾਸੀ ਮਨੀਸ਼ ਮਿੱਤਲ ਨੇ ਕਿਹਾ ਕਿ ਪੁਲਿਸ ਵੱਲੋਂ ਜੋ ਇਹ ਕਾਰਵਾਈ ਕੀਤੀ ਗਈ ਹੈ, ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਉਹਨਾਂ ਨੇ ਕਿਹਾ ਕਿ ਬੁਲਟ ਮੋਟਰਸਾਈਕਲ ਦੇ ਪਟਾਕੇ ਵਜਾ ਕੇ ਨੌਜਵਾਨ ਹੁੱਲੜਬਾਜ਼ੀ ਕਰਦੇ ਹੋਏ ਨਜ਼ਰ ਆਉਂਦੇ ਸੀ।
ਅਸੀਂ ਜੀ ਬਲੈਕ ਫਿਲਮਿੰਗ ਵਾਲੇ ਦੋ ਗੱਡੀਆਂ ਚਲਾਨ ਕੀਤੇ ਤੇ ਪੰਜ ਮੋਟਰਸਾਈਕਲ ਜਿਹੜੇ ਨੇ ਬੁਲਟ ਇੰਪਾਊਂਡ ਕੀਤੇ ਨੇ। ਜਿਹੜੀ ਸਾਡੀ ਇਹ ਰੂਟੀਨ ਚੈਕਿੰਗ ਹੀ ਹੈ ਜੀ। ਸਾਡੇ ਐਸਐਸਪੀ ਸਾਹਿਬ ਵੱਲੋਂ ਜਿਹੜੇ ਖਾਸ ਹਦਾਇਤਾਂ ਦਿੱਤੀਆਂ ਗਈਆਂ ਵੀ ਤੇ ਵਿਦਆਊਟ ਨੰਬਰ ਮੋਟਰਸਾਈਕਲ ਜਾਂ ਬੁਲਟ ਮੋਟਰਸਾਈਕਲ ਜਿਹੜੇ ਪਟਾਕਿਆਂ ਵਾਲੇ ਇੰਪਾਊਂਡ ਕਰੋ।
ਤਾਂ ਕੀ ਲੱਗਦਾ, ਕਾਫੀ ਪਰੇਸ਼ਾਨ ਵੀ ਹੁੰਦੇ ਸੀ ਲੋਕ, ਪਟਾਕੇ ਮਾਰ ਕੇ ਚਲੇ ਜਾਂਦੇ ਸੀ?
ਬਿਲਕੁਲ ਪਰੇਸ਼ਾਨੀ ਵਾਲਾ ਗੱਲ ਹੈ ਜੀ ਬਿਲਕੁਲ। ਕੋਈ ਬਜ਼ੁਰਗ ਜਾਂਦਾ ਹੋਵੇ, ਕੋਈ ਪਟਾਕੇ ਮਾਰਦੇ ਨੇ, ਉਹ ਬਿਲਕੁਲ ਬਿਲਕੁਲ ਅ, ਇੱਕ ਨੌਨਸੈਂਸ ਹੀ ਹੈਗੀ ਹੈ ਤੇ ਵਾਇਓਲੇਸ਼ਨ ਆਫ the rules ਹੈ। ਅਸੀਂ ਜਿਹੜੇ ਅੱਜ ਪੂਰੀ ਮੁਹਿੰਮ ਚਲਾਈ ਆ, ਦੇਖੋ ਜੀ, ਅੱਜ ਪੰਜ ਛੇ ਮੋਟਰਸਾਈਕਲ ਜਿਹੜੇ ਇੰਪਾਊਂਡ ਕੀਤੇ ਨੇ।
ਜਿਵੇਂ ਕਾਲੀ ਜਾਲੀਆਂ ਵਾਲੇ ਵੀ ਕਾਫੀ ਹੈ, ਜਿਹੜੇ ਕ੍ਰਾਈਮ ਵੀ ਵੱਧਦਾ ਇਹਦੇ ਨਾਲ, ਕੀ ਪਤਾ ਕੀ ਲੈ ਕੇ ਜਾ ਰਹੇ ਨੇ ਕੁਛ।
ਤਾਂ ਹੀ ਨਾ ਤਾਂ ਹੀ ਨਾਕੇ ਲੱਗਦੇ ਨੇ ਜੀ, ਪ੍ਰੀਵੈਂਟਿਵ ਐਕਸ਼ਨ ਲੈ ਰਹੇ ਹਾਂ ਅਸੀਂ ਤੇ ਜੋ ਅ, ਚਲਾਨ ਜਿੰਨੇ ਦੀ ਚਲਾਨਿੰਗ ਹੈ, ਚਲਾਨਿੰਗ ਕਰ ਰਹੇ ਹਾਂ।
ਜੇ ਹੁਣ ਵੀ ਨੌਜਵਾਨ ਨਹੀਂ ਸੁਧਰਨਗੇ, ਉਹਨਾਂ ਵਾਸਤੇ ਕੀ ਸੰਦੇਸ਼ ਹੈ ਤੁਹਾਡਾ?
ਫਿਰ ਸਾਡੇ ਕੋਲ ਤਾਂ ਜੋ ਕਾਨੂੰਨ ਹੈ ਜੀ, ਕਾਨੂੰਨ ਦੇ ਮੁਤਾਬਕ ਫਿਰ ਕਾਰਵਾਈ ਹੈ। ਕਾਰਵਾਈ ਤੋਂ ਬਾਅਦ ਡਬਲ ਹੋਊਗਾ ਉਹਨਾਂ ਦਾ ਸਸਪੈਂਸ਼ਨ ਆਫ the licence ਹੈ ਜੀ।
ਇਹ ਕੀ ਲੱਗਦਾ ਵੀ ਜਿਹੜੇ ਪਟਾਕੇ ਮਾਰਦੇ ਨੇ, ਪਰਿਵਾਰ ਨੂੰ ਵੀ ਪਤਾ ਹੁੰਦਾ ਬੁਲਟ ਸਾਡਾ ਬੱਚਾ ਲੈ ਕੇ ਜਾ ਰਿਹਾ, ਉਹ ਵੀ ਜ਼ਿੰਮੇਵਾਰ ਨਹੀਂ?
ਇਹ ਨਵੀਂ ਜਨ ਨਵੀਂ ਐਕਚੁਅਲੀ ਕੀ ਨਵੀਂ ਜਨਰੇਸ਼ਨ ਹੈ ਜੀ, ਉਹ ਨਵਾਂ ਨਵੇਂ ਨੂੰ ਇੱਕ ਨਵਾਂ ਚਾਅ ਹੁੰਦਾ ਜੀ, ਇਸ ਬੁਲਟ ਦੀ ਆਵਾਜ਼ ਬਣਨੀ ਚਾਹੀਦੀ ਐ, ਬਣਨਾ ਚਾਹੀਦਾ because ਔਰ ਸੁਪਰੀਮ ਕੋਰਟ ਦੀ ਬੜੀਆਂ ਸਟ੍ਰਿਕਟ ਰੂਲਿੰਗਸ ਨੇ ਇਹਦੇ ਇਹਦੇ ਪ੍ਰਤੀ ਜੀ।
ਇਹ ਸਾਡੇ ਸ਼ਹਿਰ ਦੀ ਪੁਲਿਸ ਦਾ ਇੱਕ ਬਹੁਤ ਵਧੀਆ ਉਪਰਾਲਾ ਹੈ, ਜਿਹੜੀ ਕਿ ਇਹ ਚੀਜ਼ ਨੂੰ ਰੋਕਦੀ ਹੈ। ਇਹ ਸਮਾਜ ਵਿੱਚ ਇੱਕ ਵਧੀਆ ਮੈਸੇਜ ਦੇ ਰਹੀ ਹੈ ਵੀ ਜਿਹੜਾ ਸ਼ਰਾਰਤੀ ਅਨਸਰਾਂ ਨੂੰ ਰੋਕਿਆ ਜਾ ਰਿਹਾ। ਇਹ ਬੱਚਿਆਂ ਦੇ ਮਾਪੇ ਨੂੰ ਵੀ ਦੇਖਣਾ ਚਾਹੀਦਾ ਵੀ ਜਿਹੜੇ ਬੱਚੇ ਬੁਲਟ ਦੇ ਪਟਾਕੇ ਪਾ ਰਹੇ ਨੇ, ਕੱਲ੍ਹ ਤੁਹਾਡਾ ਹੀ ਨਾਮ ਖਰਾਬ ਕਰ ਰਹੇ ਨੇ ਸ਼ਹਿਰ ਵਿੱਚ।
ਕਿਸ ਤਰ੍ਹਾਂ ਦੇਖਦੇ ਹੋ ਜੋ ਨੌਜਵਾਨ ਪੀੜ੍ਹੀ ਇੱਦਾਂ ਰਾਹਾਂ ਤੇ ਚੱਲ ਪਈ ਆ ਜਿਹੜੀ?
ਇਹ ਹੁੱਲੜਬਾਜ਼ੀ ਹੈ ਜੀ, ਇਹ ਹੋਰ ਕੁਝ ਨਹੀਂ ਹੈ। ਸਿਰਫ ਹੁੱਲੜਬਾਜ਼ੀ ਕਰਕੇ ਹੀ ਬੱਚੇ ਇੱਕ ਦੂਜੇ ਨੂੰ ਦੇਖ ਕੇ ਅੱਗੇ ਵਧੀ ਜਾ ਰਹੇ ਨੇ। ਇਹ ਪੁਲਿਸ ਦਾ ਬਹੁਤ ਵਧੀਆ ਕੰਮ ਹੈ, ਜੇ ਇਹਨਾਂ ਨੂੰ ਰੋਕਣਗੇ ਤਾਂ ਹੀ ਅੱਗੇ ਜਾ ਕੇ ਰੁਕਣਗੇ, ਨਹੀਂ ਇਹ ਹੋਰ ਵੱਧਦਾ ਜਾ ਰਿਹਾ ਸੀਗਾ।
ਤੇ ਮਾਪਿਆਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਣੇ ਬੱਚਿਆਂ ਨੂੰ ਅਵੇਅਰ ਕਰਦੇ, ਜਿੱਥੇ ਪੁਲਿਸ ਤਾਂ ਆਪਣੇ ਵੱਲੋਂ ਪਹਿਲ ਕਰਦੀ ਆ, ਟ੍ਰੈਫਿਕ ਪੁਲਿਸ ਵੀ ਕਰਦੀ ਆ, ਦੂਜੀ ਪੁਲਿਸ ਵੀ ਕਰਦੀ ਆ, ਤੇ ਪੇਰੈਂਟਸ ਦਾ ਵੀ ਫਰਜ਼ ਬਣਦਾ ਹੈ।
ਬਿਲਕੁਲ, ਜੇ ਪੇਰੈਂਟਸ ਨਹੀਂ ਰੋਕਦੇ ਤਾਂ ਹੀ ਪੁਲਿਸ ਨੂੰ ਇਹ ਕੰਮ ਕਰਨਾ ਪੈ ਰਿਹਾ ਜੀ। ਜੇ ਪੇਰੈਂਟਸ ਹੀ ਰੋਕ ਰਹੇ ਹੁੰਦੇ ਬੱਚਿਆਂ ਨੂੰ ਤਾਂ ਫਿਰ ਪੁਲਿਸ ਨੂੰ ਇਹ ਕੰਮ ਕਰਨ ਦੀ ਲੋੜ ਹੀ ਨਹੀਂ ਸੀਗੀ।
ਤੇ ਕੋਰਟ ਵੱਲੋਂ ਵੀ ਸਖਤ ਹਦਾਇਤਾਂ ਨੇ, ਫਿਰ ਵੀ ਉਸ ਦੇ ਬਾਵਜੂਦ ਵੀ ਜਿਹੜਾ ਇਹੋ ਜਿਹਾ ਕੁਝ ਕਰ ਰਹੇ ਨੇ, ਪਟਾਕੇ ਮਾਰ।
ਬਿਲਕੁਲ ਜੀ, ਇਹ ਤਾਂ ਹੁਣ ਪੁਲਿਸ ਹੀ ਰੋਕ ਸਕਦੀ ਹੈ। ਪੁਲਿਸ ਇਹ ਚੀਜ਼ ਤੇ ਠੱਲ ਪਾ ਸਕਦੀ ਹੈ ਔਰ ਪੁਲਿਸ ਕੋਲ ਹੀ ਪਾਵਰ ਹੈ। ਪੁਲਿਸ ਆਪਣਾ ਕੰਮ ਬਖੂਬੀ ਕਰ ਰਹੀ ਹੈ। ਇਸ ਦੇ ਨਾਲ ਇਹ ਚੀਜ਼ ਬਿਲਕੁਲ ਰੁਕੂਗੀ ਰੁਕੂਗੀ।
ਪੁਲਿਸ ਦੇ ਕੰਮ ਨੂੰ ਕਿਵੇਂ ਸਹਾਰਦੇ ਹੋ ਤੁਸੀਂ?
ਨਹੀਂ, ਪੁਲਿਸ ਦਾ ਇਹ ਕੰਮ ਬਹੁਤ ਵਧੀਆ ਜੀ, ਸ਼ਹਿਰ 'ਚ ਸ਼ਾਂਤੀ ਹੋਵੇਗੀ। ਹੁਣ ਤੁਸੀਂ ਮੰਨ ਲਓ ਸੜਕ 'ਤੇ ਕੋਈ ਬੁਲਟਾਂ ਦਾ ਪਟਾਕਾ ਵਜਾਉਂਦਾ, ਕੋਈ ਬਜ਼ੁਰਗ ਹੋਵੇ, ਉਹ ਇੱਕਦਮ ਡਰ ਕੇ ਦਹਿਲ ਵੀ ਸਕਦਾ, ਕੋਈ ਛੋਟਾ ਬੱਚਾ ਦਹਿਲ ਸਕਦਾ। ਇਹ ਤਾਂ ਬਹੁਤ ਵਧੀਆ ਉਪਰਾਲਾ ਪੁਲਿਸ ਦਾ।